ਮਾਮਲਾ LUDHIANA ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ LUDHIANA ਦੇ ਵਿੱਚ ਪੱਖੋਵਾਲ ਰੋਡ ਦੇ ਨੇੜੇ ਬਣੇ BANK ਦੇ ਵਿੱਚ ਸਵੇਰ ਦੇ ਸਮੇਂ ਭਿਆਨਕ ਅੱਗ ਲੱਗ ਗਈ। ਤਾਂ ਇਸ ਮਾਮਲੇ ਦੀਆਂ ਤਸਵੀਰਾਂ ਵੀ ਜਿਹੜੀਆਂ ਨੇ ਸਾਹਮਣੇ ਆ ਰਹੀਆਂ ਨੇ। ਸਕਰੀਨ ਦੇ ਉੱਪਰ ਵੀ ਤੁਸੀਂ ਤਸਵੀਰਾਂ ਦੇਖ ਸਕਦੇ ਹੋ। HDFC BANK ਹੈ, ਜਿਸ ਦੀ ਚੌਥੀ ਮੰਜ਼ਿਲ ਦੇ ਉੱਪਰ ਭਿਆਨਕ ਅੱਗ ਲੱਗੀ। ਤਾਂ ਜਿਸ ਵੇਲੇ ਜਿਹੜੇ BANK ਦੇ ਮੁਲਾਜ਼ਮ ਨੇ ਉਹਨਾਂ ਨੂੰ ਇਸ ਬਾਰੇ ਪਤਾ ਲੱਗਦਾ ਤਾਂ BANK ਦੇ ਵਿੱਚ ਕਾਫੀ ਜ਼ਿਆਦਾ ਅਫਰਾ ਤਫਰੀ ਮਚ ਜਾਂਦੀ ਹੈ। ਹਾਲਾਂਕਿ ਅੱਗ ਕਿਹੜੇ ਕਾਰਨਾਂ ਕਰਕੇ ਲੱਗੀ ਹੈ, ਉਹ ਕਾਰਨ ਫਿਲਹਾਲ ਦੇ ਲਈ ਸਪਸ਼ਟ ਨਹੀਂ ਹੋਏ, ਪਰ ਦੱਸਿਆ ਜਾ ਰਿਹਾ, ਅਨੁਮਾਨ ਲਗਾਇਆ ਜਾ ਰਿਹਾ ਕਿ ਜਨਰੇਟਰ ਰੂਮ ਦੇ ਵਿੱਚ ਜਿਹੜਾ ਹੈ ਅੱਗ ਲੱਗ ਗਈ ਹੈ। ਤਾਂ ਸਵੇਰ ਦੇ ਸਮੇਂ ਜਿਹੜਾ ਭਿਆਨਕ ਅੱਗ ਲੱਗਦੀ ਹੈ, ਜਿਸ ਦੇ ਮਗਰੋਂ ਜਿਹੜੇ BANK ਮੁਲਾਜ਼ਮ ਨੇ ਉਹਨਾਂ ਦੇ ਵੱਲੋਂ ਫਾਇਰ ਬ੍ਰਿਗੇਡ ਨੂੰ ਵੀ ਇਸ ਮਾਮਲੇ ਦੀ ਸੂਚਨਾ ਦਿੱਤੀ ਜਾਂਦੀ ਹੈ, ਜਿਸ ਦੇ ਮਗਰੋਂ ਫਾਇਰ ਬ੍ਰਿਗੇਡ ਜਿਹੜੀ ਹੈ ਮੌਕੇ ਤੇ ਪਹੁੰਚਦੀ ਹੈ ਤੇ ਅੱਗ ਦੇ ਉੱਪਰ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। LUDHIANA ਪੱਖੋਵਾਲ ਰੋਡ ਦੇ ਨੇੜੇ HDFC BANK ਹੈ, ਜਿਸ ਦੀ ਚੌਥੀ ਮੰਜ਼ਿਲ ਦੇ ਉੱਪਰ ਇਹ ਭਿਆਨਕ ਅੱਗ ਲੱਗੀ ਹੈ। ਚੌਥੀ ਮੰਜ਼ਿਲ ਦੇ ਉੱਪਰ ਦੇਖਿਆ ਜਾ ਸਕਦਾ ਸੀ ਕਿ ਭਿਆਨਕ ਅੱਗ ਲੱਗੀ, ਜਿਸ ਦੇ ਮਗਰੋਂ ਫਾਇਰ ਬ੍ਰਿਗੇਡ ਦੇ ਵੱਲੋਂ ਮੌਕੇ ਦੇ ਉੱਪਰ ਪਹੁੰਚ ਕੇ ਅੱਗ ਦੇ ਉੱਪਰ ਕਾਬੂ ਪਾ ਲਿੱਤਾ ਗਿਆ। ਤਾਂ ਇੱਕ ਵਾਰ ਤੁਸੀਂ ਵੀ ਇਹਨਾਂ ਮੌਕੇ ਦੀਆਂ ਤਸਵੀਰਾਂ ਦਾ ਰੁਖ ਕਰੋ।
ਕਿੱਥੇ ਅੱਗ ਲੱਗੀ ਕਿੱਥੇ ਸੀ ਵੈਸੇ? ਨਹੀਂ, ਅੱਗ ਲੱਗੀ ਕਿੱਥੇ ਸੀ? ਉੱਪਰ ਲੱਗੀ ਸੀ। ਜਨਰੇਟਰ ਜਨੂਟਰ ਨੂੰ ਲੱਗੀ ਕਹਿੰਦੇ ਨਾਲੇ।
ਨਹੀਂ, ਉਹ ਤਾਂ ਠੀਕ ਹੈ।
ਉੱਪਰ ਲਾਓ, ਸਾਨੂੰ ਜਾਣਾ ਹੈ ਨਹੀਂ, ਅਸੀਂ ਇੱਥੇ ਰੋਕ ਕੇ ਖੜੇ ਹਾਂ। ਸਿਸਟਮ ਅਲੱਗ-ਅਲੱਗ ਡਿਊਟੀ ਹੁੰਦੀ ਹੈ, ਕਿਹੜਾ ਕੋਈ BANK ਆ ਜਾਂ ਕੋਈ ਪਬਲਿਕ ਪਲੇਸ ਆ, ਹਰ ਇੱਕ ਜਗ੍ਹਾ ਤੇ ਡਿਫਰੈਂਟ ਡਿਊਟੀ ਹੁੰਦੀ ਹੈ।
ਨਹੀਂ, ਜਿੱਥੇ ਲੱਗੀ ਆ ਅੱਗ, ਮੈਂ ਤੁਹਾਨੂੰ ਜਨਰਲੀ ਪੁੱਛਦੇ ਪਏ ਆ ਕਿ ਲੱਗੀ ਕਿੱਥੇ ਆ? ਜਨਰੇਟਰ ਰੂਮ 'ਚ ਲੱਗੀ ਸੀ ਜਾਂ ਕਿਤੇ ਹੋਰ ਲੱਗੀ ਸੀ?
ਫਾਇਰ ਸਪਾਰਕ ਹੋਇਆ ਸੀ, ਉਹਨੂੰ ਸੌਰਟ ਆਊਟ ਕਰ ਲਿਆ, ਉਹਨੂੰ ਹੈਂਡਲ ਕਰਦੇ ਪਏ ਨੇ। ਜਦੋਂ ਸੋਲਵ ਕਰਨਗੇ ਦੱਸੂਗਾ ਐਡਮਿਨਿਸਟ੍ਰੇਸ਼ਨ ਵੀ ਕੀ ਹੋਇਆ, ਕੀ ਪ੍ਰੋਬਲਮ।
ਫਾਇਰ ਬ੍ਰਿਗੇਡ ਟਾਈਮ ਤੇ ਆ ਗਈ ਸੀ? ਕਿੰਨੀਆਂ ਗੱਡੀਆਂ ਲੱਗੀਆਂ? ਇੱਕ ਲੱਗੀ, ਦੋ ਲੱਗੀਆਂ?
ਉਹ ਮਾਰਨਿੰਗ ਜਿਹਨੇ ਡਿਊਟੀ ਸੀ ਨਹੀਂ, ਉਹ ਦੱਸਣਗੇ। ਉਹ BANK ਦੇ ਉੱਪਰ ਮੇਰੇ ਕੋਲ ਤਾਂ ਇੱਥੇ ਹੈ ਜੀ ਡਿਊਟੀ, ਬਸ ਇੱਧਰ ਕੋਈ।
ਬਚਾਅ ਹੋ ਗਿਆ ਉਦਾਂ ਕੋਈ?
ਹਾਂਜੀ, ਸੇਫ ਹੈ।
ਕਿੱਥੇ ਅੱਗ ਲੱਗੀ ਕਿੱਥੇ ਸੀ ਵੈਸੇ? ਨਹੀਂ, ਅੱਗ ਲੱਗੀ ਕਿੱਥੇ ਸੀ? ਉੱਪਰ ਲੱਗੀ ਸੀ। ਜਨਰੇਟਰ ਜਨੂਟਰ ਨੂੰ ਲੱਗੀ ਕਹਿੰਦੇ ਨਾਲੇ।
ਉੱਪਰ ਲਾਓ, ਸਾਨੂੰ ਜਾਣਾ ਹੈ ਨਹੀਂ, ਅਸੀਂ ਇੱਥੇ ਰੋਕ ਕੇ ਖੜੇ ਹਾਂ। ਸਿਸਟਮ ਅਲੱਗ-ਅਲੱਗ ਡਿਊਟੀ ਹੁੰਦੀ ਹੈ, ਕਿਹੜਾ ਕੋਈ BANK ਆ ਜਾਂ ਕੋਈ ਪਬਲਿਕ ਪਲੇਸ ਆ, ਹਰ ਇੱਕ ਜਗ੍ਹਾ ਤੇ ਡਿਫਰੈਂਟ ਡਿਊਟੀ ਹੁੰਦੀ ਹੈ।
ਨਹੀਂ, ਜਿੱਥੇ ਲੱਗੀ ਆ ਅੱਗ, ਮੈਂ ਤੁਹਾਨੂੰ ਜਨਰਲੀ ਪੁੱਛਦੇ ਪਏ ਆ ਕਿ ਇਹ ਲੱਗੀ ਕਿੱਥੇ ਆ? ਜਨਰੇਟਰ ਰੂਮ 'ਚ ਲੱਗੀ ਸੀਗੀ ਜਾਂ ਕਿਤੇ ਹੋਰ ਲੱਗੀ ਸੀ?
ਫਾਇਰ ਸਪਾਰਕ ਹੋਇਆ ਸੀ, ਉਹਨੂੰ ਸੌਰਟ ਆਊਟ ਕਰ ਲਿਆ, ਉਹਨੂੰ ਹੈਂਡਲ ਕਰਦੇ ਪਏ ਨੇ। ਜਦੋਂ ਸੋਲਵ ਕਰਨਗੇ, ਦੱਸੂਗਾ ਐਡਮਿਨਿਸਟ੍ਰੇਸ਼ਨ ਵੀ ਕੀ ਹੋਇਆ, ਕੀ ਪ੍ਰੋਬਲਮ।
ਫਾਇਰ ਬ੍ਰਿਗੇਡ ਟਾਈਮ ਤੇ ਆ ਗਈ? ਕਿੰਨੀਆਂ ਗੱਡੀਆਂ ਨੇ?
ਇੱਕ ਲੱਗੀ, ਦੋ ਲੱਗੀਆਂ?
ਉਹ ਤੇ ਮਾਰਨਿੰਗ ਜਿਹਨੇ ਡਿਊਟੀ ਸੀ ਨਹੀਂ, ਉਹ ਦੱਸਣਗੇ। ਉਹ ਤੇ BANK ਦੇ ਉੱਪਰ, ਮੇਰੇ ਕੋਲ ਤਾਂ ਇੱਥੇ ਹੈ ਜੀ ਡਿਊਟੀ ਬਸ, ਇੱਧਰ ਕੋਈ।
ਬਚਾਅ ਹੋ ਗਿਆ ਉਦਾਂ ਕੋਈ?
ਹਾਂਜੀ, ਸੇਫ ਹੈ।
ਕਿੱਥੇ ਅੱਗ ਲੱਗੀ ਕਿੱਥੇ ਸੀ ਵੈਸੇ? ਨਹੀਂ, ਅੱਗ ਲੱਗੀ ਕਿੱਥੇ ਸੀ? ਉੱਪਰ ਲੱਗੀ ਸੀ। ਜਨਰੇਟਰ ਜਨੂਟਰ ਨੂੰ ਲੱਗੀ ਕਹਿੰਦੇ ਨਾਲੇ।
ਉੱਪਰ ਲਾਓ, ਸਾਨੂੰ ਜਾਣਾ ਹੈ ਨਹੀਂ, ਅਸੀਂ ਇੱਥੇ ਰੋਕ ਕੇ ਖੜੇ ਹਾਂ। ਸਿਸਟਮ ਅਲੱਗ-ਅਲੱਗ ਡਿਊਟੀ ਹੁੰਦੀ ਹੈ, ਕਿਹੜਾ ਕੋਈ BANK ਆ ਜਾਂ ਕੋਈ ਪਬਲਿਕ ਪਲੇਸ ਆ, ਹਰ ਇੱਕ ਜਗ੍ਹਾ ਤੇ ਡਿਫਰੈਂਟ ਡਿਊਟੀ ਹੁੰਦੀ ਹੈ।
ਨਹੀਂ, ਜਿੱਥੇ ਲੱਗੀ ਆ ਅੱਗ, ਮੈਂ ਤੁਹਾਨੂੰ ਜਨਰਲੀ ਪੁੱਛਦੇ ਪਏ ਆ ਕਿ ਇਹ ਲੱਗੀ ਕਿੱਥੇ ਆ? ਜਨਰੇਟਰ ਰੂਮ 'ਚ ਲੱਗੀ ਸੀਗੀ ਜਾਂ ਕਿਤੇ ਹੋਰ ਲੱਗੀ ਸੀ?
ਫਾਇਰ ਸਪਾਰਕ ਹੋਇਆ ਸੀ, ਉਹਨੂੰ ਸੌਰਟ ਆਊਟ ਕਰ ਲਿਆ, ਉਹਨੂੰ ਹੈਂਡਲ ਕਰਦੇ ਪਏ ਨੇ। ਜਦੋਂ ਸੋਲਵ ਕਰਨਗੇ, ਦੱਸੂਗਾ ਐਡਮਿਨਿਸਟ੍ਰੇਸ਼ਨ ਵੀ ਕੀ ਹੋਇਆ, ਕੀ ਪ੍ਰੋਬਲਮ।
ਫਾਇਰ ਬ੍ਰਿਗੇਡ ਟਾਈਮ ਤੇ ਆ ਗਈ? ਕਿੰਨੀਆਂ ਗੱਡੀਆਂ ਨੇ?
ਇੱਕ ਲੱਗੀ, ਦੋ ਲੱਗੀਆਂ?
ਉਹ ਤੇ ਮਾਰਨਿੰਗ ਜਿਹਨੇ ਡਿਊਟੀ ਸੀ ਨਹੀਂ, ਉਹ ਦੱਸਣਗੇ। ਉਹ ਤੇ BANK ਦੇ ਉੱਪਰ, ਮੇਰੇ ਕੋਲ ਤਾਂ ਇੱਥੇ ਹੈ ਜੀ ਡਿਊਟੀ ਬਸ, ਇੱਧਰ ਕੋਈ।
ਬਚਾਅ ਹੋ ਗਿਆ ਉਦਾਂ ਕੋਈ?
ਹਾਂਜੀ, ਸੇਫ ਹੈ।
ਕਿੱਥੇ ਅੱਗ ਲੱਗੀ ਕਿੱਥੇ ਸੀ ਵੈਸੇ? ਨਹੀਂ, ਅੱਗ ਲੱਗੀ ਕਿੱਥੇ ਸੀ? ਉੱਪਰ ਲੱਗੀ ਸੀ। ਜਨਰੇਟਰ ਜਨੂਟਰ ਨੂੰ ਲੱਗੀ ਕਹਿੰਦੇ ਨਾਲੇ।
ਉੱਪਰ ਲਾਓ, ਸਾਨੂੰ ਜਾਣਾ ਹੈ ਨਹੀਂ, ਅਸੀਂ ਇੱਥੇ ਰੋਕ ਕੇ ਖੜੇ ਹਾਂ। ਸਿਸਟਮ ਅਲੱਗ-ਅਲੱਗ ਡਿਊਟੀ ਹੁੰਦੀ ਹੈ, ਕਿਹੜਾ ਕੋਈ BANK ਆ ਜਾਂ ਕੋਈ ਪਬਲਿਕ ਪਲੇਸ ਆ, ਹਰ ਇੱਕ ਜਗ੍ਹਾ ਤੇ ਡਿਫਰੈਂਟ ਡਿਊਟੀ ਹੁੰਦੀ ਹੈ।
ਨਹੀਂ, ਜਿੱਥੇ ਲੱਗੀ ਆ ਅੱਗ, ਮੈਂ ਤੁਹਾਨੂੰ ਜਨਰਲੀ ਪੁੱਛਦੇ ਪਏ ਆ ਕਿ ਇਹ ਲੱਗੀ ਕਿੱਥੇ ਆ? ਜਨਰੇਟਰ ਰੂਮ 'ਚ ਲੱਗੀ ਸੀਗੀ ਜਾਂ ਕਿਤੇ ਹੋਰ ਲੱਗੀ ਸੀ?
ਫਾਇਰ ਸਪਾਰਕ ਹੋਇਆ ਸੀ, ਉਹਨੂੰ ਸੌਰਟ ਆਊਟ ਕਰ ਲਿਆ, ਉਹਨੂੰ ਹੈਂਡਲ ਕਰਦੇ ਪਏ ਨੇ। ਜਦੋਂ ਸੋਲਵ ਕਰਨਗੇ, ਦੱਸੂਗਾ ਐਡਮਿਨਿਸਟ੍ਰੇਸ਼ਨ ਵੀ ਕੀ ਹੋਇਆ, ਕੀ ਪ੍ਰੋਬਲਮ।
ਫਾਇਰ ਬ੍ਰਿਗੇਡ ਟਾਈਮ ਤੇ ਆ ਗਈ? ਕਿੰਨੀਆਂ ਗੱਡੀਆਂ ਨੇ?
ਇੱਕ ਲੱਗੀ, ਦੋ ਲੱਗੀਆਂ?
ਉਹ ਤੇ ਮਾਰਨਿੰਗ ਜਿਹਨੇ ਡਿਊਟੀ ਸੀ ਨਹੀਂ, ਉਹ ਦੱਸਣਗੇ। ਉਹ ਤੇ BANK ਦੇ ਉੱਪਰ, ਮੇਰੇ ਕੋਲ ਤਾਂ ਇੱਥੇ ਹੈ ਜੀ ਡਿਊਟੀ ਬਸ, ਇੱਧਰ ਕੋਈ।
ਬਚਾਅ ਹੋ ਗਿਆ ਉਦਾਂ ਕੋਈ?
ਹਾਂਜੀ, ਸੇਫ ਹੈ।
ਕਿੱਥੇ ਅੱਗ ਲੱਗੀ ਕਿੱਥੇ ਸੀ ਵੈਸੇ?
ਨਹੀਂ, ਅੱਗ ਲੱਗੀ ਕਿੱਥੇ ਸੀ? ਉੱਪਰ ਲੱਗੀ ਸੀ। ਜਨਰੇਟਰ ਜਨੂਟਰ ਨੂੰ ਲੱਗੀ ਕਹਿੰਦੇ ਨਾਲੇ।
ਨਹੀਂ, ਉਹ ਤਾਂ ਠੀਕ ਹੈ।
ਉੱਪਰ ਲਾਓ, ਸਾਨੂੰ ਜਾਣਾ ਹੈ ਨਹੀਂ, ਅਸੀਂ ਇੱਥੇ ਰੋਕ ਕੇ ਖੜੇ ਹਾਂ। ਸਿਸਟਮ ਅਲੱਗ-ਅਲੱਗ ਡਿਊਟੀ ਹੁੰਦੀ ਹੈ, ਕਿਹੜਾ ਕੋਈ BANK ਆ ਜਾਂ ਕੋਈ ਪਬਲਿਕ ਪਲੇਸ ਆ, ਹਰ ਇੱਕ ਜਗ੍ਹਾ ਤੇ ਡਿਫਰੈਂਟ ਡਿਊਟੀ ਹੁੰਦੀ ਹੈ।
ਨਹੀਂ, ਜਿੱਥੇ ਲੱਗੀ ਆ ਅੱਗ, ਮੈਂ ਤੁਹਾਨੂੰ ਜਨਰਲੀ ਪੁੱਛਦੇ ਪਏ ਆ ਕਿ ਇਹ ਲੱਗੀ ਕਿੱਥੇ ਹੈ? ਜਨਰੇਟਰ ਰੂਮ 'ਚ ਲੱਗੀ ਸੀਗੀ ਜਾਂ ਕਿਤੇ ਹੋਰ ਲੱਗੀ ਸੀ?
ਫਾਇਰ ਸਪਾਰਕ ਹੋਇਆ ਸੀ, ਉਹਨੂੰ ਸੌਰਟ ਆਊਟ ਕਰ ਲਿਆ, ਉਹਨੂੰ ਹੈਂਡਲ ਕਰਦੇ ਪਏ ਨੇ। ਜਦੋਂ ਸੋਲਵ ਕਰਨਗੇ, ਦੱਸੂਗਾ ਐਡਮਿਨਿਸਟ੍ਰੇਸ਼ਨ ਵੀ ਕੀ ਹੋਇਆ, ਕੀ ਪ੍ਰੋਬਲਮ।
ਫਾਇਰ ਬ੍ਰਿਗੇਡ ਟਾਈਮ ਤੇ ਆ ਗਈ ਸੀ? ਕਿੰਨੀਆਂ ਗੱਡੀਆਂ ਨੇ?
ਇੱਕ ਲੱਗੀ, ਦੋ ਲੱਗੀਆਂ?
ਉਹ ਮਾਰਨਿੰਗ ਜਿਹਨਾਂ ਡਿਊਟੀ ਸੀ ਨਾ, ਉਹ ਦੱਸਣਗੇ। ਉਹ ਬੈਂਕ ਦੇ ਉੱਪਰ, ਮੇਰੇ ਕੋਲ ਤਾਂ ਇੱਥੇ ਹੈ ਜੀ ਡਿਊਟੀ, ਬਸ ਇੱਧਰ ਕੋਈ।
ਬਚਾਅ ਹੋ ਗਿਆ ਉਦਾਂ ਕੋਈ?
ਹਾਂਜੀ, ਸੇਫ ਹੈ।
ਕਿੱਥੇ ਅੱਗ ਲੱਗੀ ਕਿੱਥੇ ਸੀ ਵੈਸੇ? ਨਹੀਂ, ਅੱਗ ਲੱਗੀ ਕਿੱਥੇ ਸੀ? ਉੱਪਰ ਲੱਗੀ ਸੀ। ਜਨਰੇਟਰ ਜਨੂਟਰ ਨੂੰ ਲੱਗੀ ਕਹਿੰਦੇ ਨਾਲੇ।
ਨਹੀਂ, ਉਹ ਤਾਂ ਠੀਕ ਹੈ।
ਉੱਪਰ ਲਾਓ, ਸਾਨੂੰ ਜਾਣਾ ਹੈ ਨਹੀਂ, ਅਸੀਂ ਇੱਥੇ ਰੋਕ ਕੇ ਖੜੇ ਹਾਂ। ਸਿਸਟਮ ਅਲੱਗ-ਅਲੱਗ ਡਿਊਟੀ ਹੁੰਦੀ ਹੈ, ਕਿਹੜਾ ਕੋਈ BANK ਆ ਜਾਂ ਕੋਈ ਪਬਲਿਕ ਪਲੇਸ ਆ, ਹਰ ਇੱਕ ਜਗ੍ਹਾ ਤੇ ਡਿਫਰੈਂਟ ਡਿਊਟੀ ਹੁੰਦੀ ਹੈ।
ਨਹੀਂ, ਜਿੱਥੇ ਲੱਗੀ ਆ ਅੱਗ, ਮੈਂ ਤੁਹਾਨੂੰ ਜਨਰਲੀ ਪੁੱਛਦੇ ਪਏ ਆ ਕਿ ਇਹ ਲੱਗੀ ਕਿੱਥੇ ਹੈ? ਜਨਰੇਟਰ ਰੂਮ 'ਚ ਲੱਗੀ ਸੀਗੀ ਜਾਂ ਕਿਤੇ ਹੋਰ ਲੱਗੀ ਸੀ?
ਫਾਇਰ ਸਪਾਰਕ ਹੋਇਆ ਸੀ, ਉਹਨੂੰ ਸੌਰਟ ਆਊਟ ਕਰ ਲਿਆ, ਉਹਨੂੰ ਹੈਂਡਲ ਕਰਦੇ ਪਏ ਨੇ। ਜਦੋਂ ਸੋਲਵ ਕਰਨਗੇ, ਦੱਸੂਗਾ ਐਡਮਿਨਿਸਟ੍ਰੇਸ਼ਨ ਵੀ ਕੀ।